ਸਿੱਖ ਕੌਮ ਦੇ ਮੌਜੂਦਾ ਸਮੇਂ Sri Akal Takhat Sahib ਦੇ ਜਥੇਦਾਰ ਨੂੰ ਲੈ ਕੇ ਵੱਡੀ ਦੁਬਿਧਾ ਵੇਖਣ ਨੂੰ ਮਿਲ ਰਹੀ ਹੈ। ਜੂਨ ਉੱਨੀ ਸੌ ਚੁਰਾਸੀ ਦੇ ਸਮੂਹ ਸ਼ਹੀਦਾਂ ਦੀ Sri Akal Takhat Sahib ਤੇ ਹਰ ਸਾਲ ਛੇ ਜੂਨ ਨੂੰ ਯਾਦ ਮਨਾਈ ਜਾਂਦੀ ਹੈ, ਜਿੱਥੇ Sri Akal Takhat Sahib ਦੇ ਜਥੇਦਾਰ ਵੱਲੋਂ ਕੌਮ ਦੇ ਨਾਮ ਸੰਦੇਸ਼ ਪੜ੍ਹਿਆ ਜਾਂਦਾ ਹੈ। ਪਰ ਇਸ ਵਾਰ ਬਾਬਾ ਹਰਨਾਮ ਸਿੰਘ ਵੱਲੋਂ ਕਿਹਾ ਜਾ ਰਿਹਾ ਹੈ ਕਿ ਉਹ Sri Akal Takhat Sahib ਦੇ ਕਾਰਜਕਾਰੀ Jathedar Kuldeep Singh Gargaj ਨੂੰ ਸੰਦੇਸ਼ ਨਹੀਂ ਪੜ੍ਹਨ ਦੇਣਗੇ। ਜਥੇਦਾਰ ਗੜਗੱਜ ਨੇ ਅੱਜ Sri Akal Takhat Sahib ਦੇ ਸਕੱਤਰੇਤ ਵਿਖੇ ਪੱਤਰਕਾਰਾਂ ਦੇ ਇਸ ਸਵਾਲ ਦਾ ਜਵਾਬ ਦਿੰਦਿਆਂ ਕਿਹਾ ਕਿ ਸਮਾਗਮ ਸ਼ਾਂਤੀ ਨਾਲ ਹੋਵੇਗਾ।
ਸਤਿਕਾਰਯੋਗ ਮਹਾਂਪੁਰਸ਼ ਬਾਬਾ ਹਰਨਾਮ ਸਿੰਘ ਜੀ ਖਾਲਸਾ ਜਾਂ ਜਿਹੜੀਆਂ ਦੂਜੀਆਂ ਜਥੇਬੰਦੀਆਂ, ਅਸੀਂ ਸਾਰੇ ਆਪਸ ਵਿੱਚ ਗੁਰ ਭਾਈ ਹਾਂ ਔਰ ਮੈਨੂੰ ਸੌ ਨਹੀਂ, ਮੈਨੂੰ ਦੋ ਸੌ ਪ੍ਰਤੀਸ਼ਤ ਯਕੀਨ ਆ ਵੀ ਜਿੰਨੀ ਸ਼ਾਂਤੀ ਇਸ ਵਾਰੀ ਘੱਲੂਘਾਰਾ ਮਨਾਉਂਦਿਆਂ ਹੋਊਗੀ, ਇੰਨੀ ਸ਼ਾਇਦ ਪਹਿਲਾਂ ਕਦੀ ਵੀ ਨਾ ਹੋਈ ਹੋਵੇ, ਕਿਉਂਕਿ ਉਹ ਵੀ ਦਮਦਮੀ ਟਕਸਾਲ ਦੇ ਮੁਖੀ ਨੇ ਤੇ ਦਮਦਮੀ ਟਕਸਾਲ ਦੇ ਮੁਖੀ ਸੰਤ ਬਾਬਾ ਜਰਨੈਲ ਸਿੰਘ ਜੀ ਇੱਥੇ ਸ਼ਹੀਦ ਹੋਏ ਆ। ਇਹ ਪੋਸੀਬਲ ਹੀ ਨਹੀਂ, ਇਹ ਉਹ ਕਦੀ ਉਹਨਾਂ ਨੇ ਕਰਨਾ ਹੀ ਨਹੀਂ, ਨਾ ਕਿਸੇ ਜਥੇਬੰਦੀ ਨੇ, ਕਿਉਂਕਿ ਸਾਰੇ ਇੱਥੇ ਬੜੀ ਸ਼ਰਧਾ ਭਾਵਨਾ ਦੇ ਨਾਲ ਉਸ ਦਿਨ ਨੂੰ ਮਨਾਉਣ ਆਉਣਗੇ। ਸਿੱਖਾਂ ਦੇ ਵਿੱਚ ਕੁਛ ਵੀ ਹੋਵੇ ਬਾਹਰ, ਪਰ ਅਸੀਂ ਜਦੋਂ ਆਪਣੇ ਗੁਰੂ ਦੇ ਘਰ ਅੰਦਰ ਆ ਜਾਂਦੇ ਹਾਂ, ਅਸੀਂ ਸਾਰੇ ਗੁਰ ਭਾਈ ਹਾਂ ਤੇ ਗੁਰ ਭਾਈ ਜਿਹੜੇ ਆ ਉਹ ਮਿਲ ਬੈਠਦੇ ਆ, ਕਦੀ ਉਹਨਾਂ ਦੇ ਵਿੱਚ ਵਖਰੇਵੇਂ ਹੋਏ ਨਹੀਂ, ਨਾ ਹੋਣੇ ਆ।